ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ? ਮੈਨੂੰ ਲੱਗਦਾ ਵੀ ਸਾਰੇ ਜਣੇ ਠੀਕ ਠਾਕ ਹੋਣਗੇ। ਤੇ ਆਪਾਂ ਵੀਡੀਓ ਬਣਾਉਂਦੇ ਬਣਾਉਂਦੇ ਤੇ ਫਿਰ ਹੁਣ ਇੱਧਰੋਂ ਸੀਨ ਲੈਣੇ ਸੀ ਉੱਧਰ ਰਾਜੇ ਦੀ, ਤੇ ਉੱਧਰੋਂ ਸੀਨ ਲੈ ਕੇ ਆਏ ਤੇ ਹੁਣ ਇੱਧਰ ਸਬਜ਼ੀ 'ਚ ਆ ਗਏ ਆ। ਤੇ ਇੱਧਰ ਮਾਈਆਂ ਫਿਰ ਲੱਗੀਆਂ ਸੀ ਗਾੜੀ। ਤੁਹਾਨੂੰ ਪਤਾ ਆਪਣਾ ਜੱਦੀ ਪੁਰਸ਼ੀ ਕੰਮ ਆ ਜਿਹੜਾ ਸਾਗ ਨੂੰ। ਇਹ ਦੀਦੀ, ਚਾਚੀ ਤੇ ਗੁਰਮੀਤ, ਇਹ ਸਾਰੇ ਨੇ ਸਾਗ ਛਿੱਲਣ ਦੇ ਆ। ਤੁਹਾਨੂੰ ਆਏ ਤੁਹਾਨੂੰ ਦਿਖਾਉਂਦੇ ਹੁਣ, ਫਿਰ ਮਿਲਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੜੇ ਦਿਨ
ਸਾਗ ਅੱਜ ਸਾਡੀ ਮੰਮੀ ਦਾ ਇੱਕਦਮ ਜੀ ਕਰ ਪਿਆ ਸਾਗ ਖਾਣ ਨੂੰ, ਤੇ ਮੈਂ ਮੰਮੀ ਜਿੱਦਣ ਸਾਗ ਰਿੰਨਾ ਨਾ ਉਦੋਂ ਤੇ ਤੁਹਾਡਾ ਜੀ ਨਹੀਂ ਕਰਦਾ। ਮੈਨੂੰ ਕਹਿੰਦੇ ਹਮੇਸ਼ਾ ਥੋੜੀ ਬੰਦੇ ਦਾ ਮੂੰਹ ਇਦਾਂ ਦਾ ਹੁੰਦਾ ਵਾ।
ਆਹੋ, ਇਹ ਵੀ ਗੱਲ ਸਹੀ।
ਟੈਂਪਰੇਚਰ ਸੈੱਟ ਕਰਨਾ ਪੈਣਾ ਵੀ ਤੁਹਾਡੇ ਮੂਡ ਦਾ ਪਤਾ ਲੱਗ ਜਾਣਾ।
ਵੀ ਕਦੋਂ ਸਾਗ ਨੂੰ ਦਿਲ ਕਰਨ ਆ, ਕਦੋਂ ਨਹੀਂ ਕਰਨ ਆ, ਹੈ ਨਾ?
ਠੀਕ ਠਾਕ ਨਹੀਂ ਨਾ ਰਹਿੰਦੇ।
ਹਾਂ, ਇਹ ਤੇ ਗੱਲ ਸਹੀ ਵਾਕਿਆ।
ਖਾਂਦੇ ਰਹਿੰਦੇ ਆ।
ਦਵਾਈ ਦੀ ਖਾਂਦੇ ਰਹਿੰਦੇ।
ਮਾਤਾ ਸਾਡੀ ਉਸੇ ਵੇਲੇ ਮਾਤਾ ਦੇ ਮਗਰ ਲੱਗ ਕੇ ਸਾਗ ਛਿੱਲਣ ਡੈ ਪਈ।
ਹਾਂ।
ਮੈਂ ਤੂੰ ਮੈਂ ਕਿਹਾ ਸਿਆਣੇ ਸਿਆਣੇ ਬੰਦੇ ਭੂਏ ਚੜਾ ਦੇਣੇ, ਉਸੇ ਵੇਲੇ ਆਖੇ ਲੱਗ ਜਾਂਦੀ ਆ।
ਨਹੀਂ, ਮੈਨੂੰ
ਆਖੇ ਲੱਗ ਜਾਂਦੀ ਆ।
ਸਾਗ ਬਣਾ ਲਾ। ਮੈਂ ਕਿਹਾ ਟਾਈਮ ਲੰਘ ਗਿਆ ਸਾਗ ਦਾ, ਜਾਂ ਮੈਨੂੰ ਕੋਈ ਕੱਲ ਦੱਸਿਆ ਹੁੰਦਾ ਤੇ ਮੈਂ ਤੋੜ ਤੂੜ ਕੇ ਰੱਖਣੀ, ਸਵੇਰ ਨੂੰ ਸਾਗ ਤਾਂ
ਹਾਂ ਹਾਂ
ਉਤਰਾ ਚਾਚੀ ਜੀ ਕੋਈ ਟਾਈਮ ਨਹੀਂ ਲੰਘਾ ਜਦੋਂ ਆਪਾਂ ਇਦਾਂ ਕਰਕੇ ਲੈਂਦੇ।
ਆਂਦੇ ਨਹੀਂ ਹੁਣ। ਤੇ ਮੈਂ ਫਿਰ ਆਖਿਆ, ਮੈਂ ਕਿਹਾ ਤੁਸੀਂ ਸਵੇਰ ਦੇ ਵੀ ਦੱਸ ਦਿੰਦੇ ਨਾ, ਮੈਂ ਤਰਪਾਈ ਕਰਨ ਡਈ ਸੀ ਕਮੀਜ਼ ਨੂੰ, ਤੇ ਮੈਂ ਸਵੇਰ ਦੀ ਵੀ ਤੋੜ ਲੈਂਦੀ। ਕਹਿੰਦੇ ਨਹੀਂ, ਹੁਣੇ ਹੀ ਬਣਾ। ਮੈਂ ਕਿਹਾ ਚੱਲ ਫਿਰ ਆ ਜਾਓ, ਫਿਰ ਬਣਾ ਲਓ।
ਮੈਂ ਕਹਿੰਦੀ ਹੁਣੇ ਬਣਿਆ ਲਓ।
ਬਣਿਆ ਹੀ ਲਓ ਸਾਗ ਹੁਣੇ ਬਸ, ਕਿ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਕੰਮ ਹੋਣਾ ਨਾ।
ਮੰਮੀ ਨੇ ਆਣ ਕੇ ਤੇ ਭੂਆ ਨੂੰ ਲਾਤਾ ਕੰਮ।
ਆ ਕਿਹੜੀ ਬੀਬੀ ਦਾ ਕੰਮ ਆ?
ਮੇਰਾ, ਮੇਰਾ।
ਆਹ ਵੇਖੋ, ਮਟਰ ਦਾ ਬੂਟਾ ਵੱਢ ਦਿੱਤਾ।
ਵੇਖੋ ਵੇਖੋ, ਮੈਂ ਕਿੰਨੀਆਂ ਛਿੱਲਾਂ ਲਾਉਣੀ ਹੁਣ।
ਇਹ ਚੰਗੀ ਤਰ੍ਹਾਂ ਛਿੱਲ ਕੇ ਤੇ ਫਿਰ ਰੱਖਣਾ। ਗਰਮੀ ਬਹੁਤ ਜ਼ਿਆਦਾ ਤੇਜ਼ ਸਾਗ ਛਿੱਲਣ ਨੂੰ।
ਕੁੱਕੜ ਵਾਂਗੂ ਛਿੱਲਦੇ।
ਇਹ ਨਾ ਕਤਈ ਐ ਕੁੱਕੜਾਂ ਵਾਂਗੂ ਛਿੱਲ ਕੇ ਤੇ ਫੇਰ ਇਹਨੇ ਹਟਣਾ ਹੁੰਦਾ ਵਾ।
ਆਹੋ, ਤੇ ਸਾਗ ਵੀ ਉਹੀ ਬਣਦਾ ਵਾ।
ਉਧਰੋਂ ਸਾਡੀ ਹਾਲੀ ਮਾਤਾ ਨਹੀਂ ਆਈ ਹਾਲੀ, ਐਂਟੀ ਜੀ ਤੇ ਆਹੋ, ਰਕਬੀਰ ਵੀਡੀਓ ਬਣਾਉਣ ਗਿਆ ਉਧਰ।
ਇਹਨਾਂ ਪੂਰੀਆਂ ਮਾਤਾ ਦੀਆਂ ਗੱਲਾਂ ਦਾ ਜਵਾਬ ਦਿੱਤਾ। Raghbir ਦੀ ਵੀਡੀਓ ਬਣੀ ਨਹੀਂ ਅਜੇ।
ਤੇ ਭਾਜੀ ਗਏ ਆ ਉਧਰ।
ਕਰਨੀ ਆ।
ਆਹੋ।
ਮੈਂ ਕਹਿੰਦੀ ਬਣਾ ਲਈਏ ਫਟਾਫਟ, ਫਿਰ ਪਰੌਣੇ ਆ ਗਏ ਨਾ, ਫਿਰ ਨਹੀਂ ਬਣਨੀ।
ਫੇਰ ਬਣਨੀ ਨਹੀਂ ਆ। ਤੇ ਕੱਲ ਵੀ ਵਿਆਹ ਤੇ ਜਾਣਾ ਵਾ।
ਮਾਮਾ ਜੀ ਨੇ
ਵਿਆਹ ਤੇ ਨਹੀਂ ਆ, ਕੱਲ ਕੋਈ ਪਾਰਟੀ ਆ।
ਪਾਰਟੀ ਆ ਕੱਲ?
Raghbir ਨੇ ਮਾਮਾ ਜੀ ਨੇ ਆਉਣਾ ਅੱਜ, ਤਾਂ ਕਰਕੇ।
ਅੱਛਾ ਅੱਛਾ।
ਕੱਲ ਦੀ ਗੱਲ ਕਰਨ ਦੇ, ਕੱਲ ਕਿੱਥੇ ਜਾਣਾ ਆਪਾਂ?
ਕੱਲ ਨੂੰ ਜਾਣਾ ਵਾ ਮੈਂ ਆਪਣੇ ਚਾਚੇ ਦੀ ਕੁੜੀ ਦੇ, ਮੇਰੇ ਚਾਚੇ ਦੇ ਦੋਹਤੇ ਦੇ ਹੋਣਾ ਵਾ ਦਸਤਾਰਬੰਦੀ।
ਦਸਤਾਰਬੰਦੀ, ਠੀਕ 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 ਠੀਕ। ਉੱਥੇ ਜਾਣਾ ਕੱਲ।
ਭੈਣਾਂ ਨੇ ਇਕੱਠੀਆਂ ਹੋਣਾ। ਦੋ ਮੇਰੇ ਚਾਚੇ ਦੀਆਂ ਕੁੜੀਆਂ ਵਾ, ਤਿੰਨ ਭੈਣਾਂ ਅਸੀਂ ਆ।
ਹਾਂ।
ਤੇ ਇਹ ਵੀਰ ਮੇਰੇ ਨੇ ਆਉਣਾ ਨਹੀਂ, ਵੀਰ ਮੇਰਾ ਕੰਮ ਤੇ ਆ।
ਠੀਕ ਹੈ।
ਤੇ ਕਹਿੰਦੇ ਚੱਲ ਆ ਜਾਂਦਾ ਨਾ, ਮਿਲ ਲੈਂਦਾ।
ਠੀਕ ਹੈ, ਠੀਕ ਹੈ।
ਤੇ ਦੂਜੇ ਮੇਰੇ ਚਾਚੇ ਦੇ ਮੁੰਡੇ ਬਾਹਰ ਆ।
ਠੀਕ ਹੈ।
ਜਦੋਂ ਦੀਦੀ ਸਾਰੇ ਭੈਣ ਭਰਾ ਇਕੱਠੇ ਹੋਏ ਫਿਰ ਨਾ ਜਿਹੜਾ ਇੱਕ ਵੀ ਵਿੱਚ ਨਾ ਆਵੇ, ਉਹਨੂੰ ਬੜਾ ਮਿਸ ਕਰੀਦਾ ਹੈ।
ਬੜਾ ਮਿਸ ਕਰੀਦਾ ਸਾਰਿਆਂ ਨੂੰ।
ਹਾਂ, ਨਹੀਂ, ਉਹ ਦੋ ਚਾਚੇ ਦੇ ਮੁੰਡੇ ਬਾਹਰ ਸਾਈਪ੍ਰੈਸ ਆ ਉਹ।
ਠੀਕ ਹੈ, ਠੀਕ ਹੈ।
ਉਹ ਵੀ ਨਹੀਂ ਆ ਸਕਦੇ, ਜਿਹੜਾ ਲਾਗੇ ਉਹ ਵੀ ਕਹਿੰਦਾ ਮੇਰੇ ਕੋਲ ਨਹੀਂ ਆਇਆ।
ਆ ਉਹ ਵੀ ਕਹਿੰਦਾ ਮੇਰੇ ਕੋਲ ਨਹੀਂ ਆਇਆ ਨਾ ਫਿਰ।
ਚਲੋ ਤੁਸੀਂ ਭੈਣਾਂ ਭੈਣਾਂ ਪ੍ਰੋਗਰਾਮ ਕਰ ਲਿਓ ਅਟੈਂਡ।
ਭੈਣਾਂ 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 ਭੈਣਾਂ।
ਸਾਰੇ ਨਾਲੇ ਨਾਲੇ ਮੇਨ ਤੇ ਭੈਣਾਂ ਦਾ ਹੀ ਕੰਮ ਹੁੰਦਾ ਵਾ ਉੱਥੇ।
ਭੈਣਾਂ ਦਾ ਹੀ ਚਲੋ ਹੁੰਦਾ ਵਾ, ਚਲੋ ਉਹਨਾਂ ਦੀ
ਹਾਂ, ਉਹ ਚੁਗਲੀਆਂ ਚਾਗਲੀਆਂ ਕਰਨੀਆਂ ਹੁੰਦੀਆਂ।
ਆਹ, ਚੁਗਲੀਆਂ ਚਗਲੀਆਂ ਕਰਨੀਆਂ ਹੁੰਦੀਆਂ।
ਤੇ ਇਹ ਫੋਨ ਤੇ ਪਹਿਲਾਂ ਸਲਾਹਾਂ ਕਰਨ ਦੇ ਹਾਂ ਤੇ ਨਹੀਂ ਤੂੰ ਕਿਹੜਾ ਸੂਟ ਪਾ ਕੇ ਆਉਣਾ, ਉਹ ਕਹਿੰਦੀ
ਨਹੀਂ, ਉਹਨਾਂ ਦੀ
ਆ
ਨਹੀਂ ਤੂੰ ਕਿਹੜਾ ਸੂਟ ਪਾ ਕੇ ਆਉਣਾ, ਤੇ ਮੈਨੂੰ ਕਹਿੰਦੀ ਆ ਜਿਹੜੇ ਤੂੰ ਸੂਟ ਸਾਨੂੰ ਵਿਖਾਲੇ ਆ ਨਾ, ਤੂੰ ਬੜੀ ਚਲਾਕ, ਉਹ ਨਹੀਂ ਪਾ ਕੇ ਆਉਣੇ, ਤੂੰ ਉਹ ਪਾ ਕੇ ਆਉਣਾ ਜਿਹੜਾ ਤੂੰ ਸਾਨੂੰ ਨਹੀਂ ਵਿਖਾਲਿਆ।
ਆ ਨਹੀਂ ਵਿਖਾ ਲਿਆ ਹੋਣਾ।
ਗੱਲ ਵੀ ਸਹੀ ਆ।
ਤੇ ਮੈਂ ਵੀ ਤੇ ਪੁੱਛਣ ਡਈ ਮੈਂ ਕਿਹੜਾ ਪਾ ਕੇ ਜਾਣਾ, ਮੈਨੂੰ ਆਪ ਨੀ ਸਮਝ ਆਉਣ ਡਈ।
ਵੇਖ ਲਓ ਕਿਹੜਾ ਪਾ ਕੇ ਚੱਲ ਜਿਓ।
ਤਾਂ ਹੀ ਤੇ ਕਹਿੰਦੇ ਆ ਵਾ ਵੀ
ਤੇ
ਹੈ ਚਾਚੀ ਜੀ,
ਉਹ
ਮੇਰੀ ਭੈਣ ਕਹਿੰਦੀ ਆ,
ਜੇ ਨਹੀਂ ਸਮਝ ਆਉਂਦੀ
ਹੈਂ,
ਹਾਂ
ਲਹਿੰਗਾ ਨਾ ਪਸੰਦ ਕਰ ਲਿਓ।
ਚਲੋ ਏਦਾਂ ਹੀ ਕਰ ਲਈ।
ਦੀਦੀ, ਰੈਂਟ ਤੇ ਮਿਲ ਜਾਣਾ ਵਾ।
ਆ ਆ ਆ ਬੜਾ
ਭੈਣਾ, ਇਹੋ ਗੱਲ ਮੈਂ ਮੰਮੀ ਨੂੰ ਕਹੀ ਕੱਲ ਪਰਸੋਂ।
ਹਾਂ
ਸੋਹਣਾ ਲੱਗਣਾ ਈ ਵੈਸੇ ਹਨਾ।
ਸਾਡੇ ਜੇਠੀ ਆ ਸਾਡਾ ਬਾਹਰ ਵਾ ਨਾ, ਤੇ ਮੈਂ ਕਹਿੰਦੀ ਵੀ ਜਦੋਂ ਸਾਡੇ ਪੁੱਤ ਦਾ ਵਿਆਹ ਹੋਣਾ ਨਾ, ਵੀ ਪਹਿਲਾ ਵਿਆਹ ਹੋਣਾ ਘਰ ਦੇ ਵਿੱਚ ਸਾਡੇ ਤੋਂ ਬਾਅਦ।
ਹਾਂਜੀ। ਹਾਂ,
ਮੈਂ ਵੀ ਆ ਲਾ ਦੇਣੀਆਂ ਨਾ ਸੰਦਲਾਂ ਦੀਆਂ।
ਹਾਂਜੀ ਹਾਂਜੀ ਹਾਂਜੀ
ਲਾ ਦੋ ਹਾਂ। ਸਭ ਤੋਂ ਲਾਸਟ ਵੀ ਉਹ ਪਹਿਲਾ ਵਿਆਹ ਸਾਡੇ ਹੋਣਾ, ਸ਼ੁਰੂਆਤ ਹੋਣੀ ਪੋਤੇ ਦੇ ਵਿਆਹ ਦੀ ਮੰਮੀ ਦੇ ਦੀ।
ਪਹਿਲਾਂ
ਹਾਂਜੀ ਹਾਂਜੀ ਹਾਂਜੀ।
ਤੇ ਨਹੀਂ ਓਦਾਂ ਹੀ ਆ ਜਾਓ ਆ ਜਾਓ। ਤੇ ਮੈਂ ਕਹਿੰਦੀ ਮੈਂ ਮੰਮੀ ਮੈਂ ਲਹਿੰਗੇ ਲਿਆਉਣੇ ਹੀ ਓ। ਕਹਿੰਦੀ ਚੁੱਪ ਕਰਕੇ ਤੇ ਸੂਰਤ ਚੱਲ ਜੀ।
ਅੱਛਾ ਅੱਛਾ।
ਮੈਂ ਲਾਗੇ ਵਗਨੇ ਲਹਿੰਗੇ ਨੀ ਮਿਲਦੇ।
ਨਾ ਨਾ, ਸੂਰਤ ਤੋਂ ਹੀ ਲਿਆਉਣੇ ਪੈਣੇ ਜਾ ਕੇ ਲਹਿੰਗੇ ਲੈਣਾ।
ਆਹੋ, ਲੈ ਨੀ ਸੂਰਤ ਤੋਂ ਵਾਵਾ ਮਿਲ ਜਾਂਦੇ ਆ।
ਆਹ, ਸੂਰਤ ਜਾਣਾ।
ਸਤਿ ਸ਼੍ਰੀ ਅਕਾਲ ਭੈਣ ਜੀ।
ਕੀ ਹਾਲ ਜੀ?
ਸਾਗ ਵੰਡਿਓ।
ਹਾਂਜੀ।
ਮੈਨੂੰ ਪਰ ਨੰਬਰ ਨਹੀਂ ਲੱਭਣ ਡਿਆ ਰਘਬੀਰ ਦਾ, ਮੈਨੂੰ ਆਉਣਾ ਹੀ ਪਿਆ।
ਤੇ ਤੁਹਾਡੇ ਤੇ ਦੋਵਾਂ
ਉਹ ਤੁਹਾਡੇ ਪਹਿਲਾਂ ਗਿਆ ਤੇ
ਆ ਲਓ ਜੀ,
ਕਿੱਥੇ ਤੂੰ?
Raghbir ਦੀਆਂ ਫਰਮਾਇਸ਼ਾਂ ਪੈ ਗਿਆ।
ਰਾਣਾ ਆਂਟੀ ਘਰੇ।
ਕਿੱਥੇ ਗਿਆ?
ਅੱਜ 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 ਰਘਬੀਰ ਦੀਆਂ ਜ਼ਿਆਦਾ ਫਰਮਾਇਸ਼ਾਂ ਪੈਂਦੀਆਂ।
ਮੈਂ ਰਾਣੋ ਵੱਲ ਤੇ ਨਹੀਂ ਗਈ, ਰੂਬੀ ਵੱਲ ਵੇਖਿਆ ਤੇ ਰੂਬੀ ਫੋਨ ਤੇ ਗੱਲ ਕਰਨ ਡਈ, ਫਿਰ ਮੈਨੂੰ ਕਿਹਾ ਨੀ ਨੰਬਰ ਦੇ।
ਹੈਂ? ਨਹੀਂ ਨਹੀਂ, ਲੱਗ ਗਏ ਸੀ ਉਹ।
ਹਾਂ।
ਹਾਂ, ਉਹ ਵੀਡੀਓ ਬਣਾਉਂਦੇ।
ਪਰੇ ਪਰੇ ਉਧਰਲੇ ਬੰਨੇ ਸੀ, ਰਾਣੋ ਆਂਟੀ ਵਾਲੇ ਬੰਨੇ।
ਬਹਿ ਜਾਓ।
ਨਹੀਂ ਬਈਏ ਨਾ, ਮੈਂ ਚੱਲ ਜਾਣਾ ਛੇਤੀ, ਸਾਡੇ ਵੀ ਬੜਾ ਖਲਾਰਾ ਪਾਇਆ।
ਹਾਂ, ਕੀ ਖਲਾਰਾ ਪਾਇਆ ਤੁਸੀਂ?
ਆਹ ਫੌਜੀ ਸਾਡਾ ਕੁਛ ਨਾ ਕਰ ਰੰਗ ਹੀ ਛੱਡਦਾ।
ਕੀ?
ਫੌਜੀ ਨੇ ਕੀ ਕਰਤਾ? ਉਹਨੇ ਕਿਹੜਾ ਬੰਦੂਕਾਂ ਬਾਹਰ ਕੱਢ ਲਿਆ ਜਿਹੜੀਆਂ ਲਾਇਸੈਂਸੀ ਲਿਆਂਦੀਆਂ ਫੌਜੀ ਨੇ।
ਨਹੀਂ, ਬੰਦੂਕਾਂ ਦੇ ਭੈਣਾਂ ਬਾਹਰ ਘੱਟ ਹੀ ਕੱਢਣ ਦੇਈਦੀਆਂ, ਅਸੀਂ ਤੇ ਹੱਥ
ਹੈਂ? ਹਾਏ, ਫੌਜੀ ਸ਼ਾਇਦ ਲੈ ਆਇਆ ਹੋਈ ਲਟੈਰ ਹੋਇਆ ਤੇ।
ਲਓ ਲਓ ਲਓ।
ਨਹੀਂ, ਉਹ ਤੇ ਲੈ ਭੈਣਾ ਵੋਟਾਂ ਦਾ ਕਰਕੇ ਜਮਾਂ ਹੋਈਆਂ, ਫੇਰ ਲੈਂਦੀਆਂ।
ਹਾਂ।
ਅੱਛਾ ਅੱਛਾ।
ਆਹੋ, ਤੇ ਅਸੀਂ ਤੇ ਸ਼ੁਕਰ ਕਰਦੇ ਨੇ ਜਮਾਂ ਹੁੰਦੀਆਂ।
ਹਾਂ।
ਹਾਂ।
ਬਾਕੀ ਅੱਜ ਦੀਦੀ ਵੇਖੋ ਇੱਧਰ ਆ, ਗੁਰਮੀਤ ਨੇ ਛੱਲਾ ਗੁਰਮੀਤ ਨੂੰ ਲੈ ਕੇ ਦਿੱਤਾ ਤੇ ਪਾਇਆ ਮੈਂ ਆਵੇ, ਇੱਧਰ ਵੇਖੋ ਆਵੇ।
ਉਹ ਆਂਦਾ ਆਈਆਂ ਮੰਜੇ ਨੇ ਫੇਰ ਚੇਂਜ ਕਰਾਉਣ ਦੇ ਕਿਸੇ ਦੇ ਕੰਮ।
ਇਹ ਕਿਹੜਾ ਨਕਲੀ ਹੈ ਕਿ ਅਸਲੀ ਆ?
ਇਹ ਅਸਲੀ ਆ।
ਇਹ ਮੈਨੂੰ ਦਿਖਾਓ ਤਾਂ ਸਹੀ।
ਲਓ
ਸੱਚੀ ਕਿ ਝੂਠੀ ਗੱਲ ਆ?
ਉਹ ਨੀ, ਉਹ ਕੁਛ ਨਾ ਕੁਛ
ਲਓ ਲਓ, ਅਸਲੀ ਲਿਆਂਦਾ ਵਾ ਅੱਜ।
ਹੈਂ, ਇਹ ਹੁਣ ਪਤਾ ਲੱਗ।
ਲੈ, ਅਸਲੀ ਕੱਲ ਲੈ ਕੇ ਦਿੱਤਾ ਉਹਨੂੰ ਮੈਂ।
ਅੱਜ ਆਉਂਦੇ ਆਉਂਦੇ ਅਸਲੀ ਨਾ ਹਰਚੋਲੋਂ ਲਿਆਂਦਾ।
30,000 ਦਾ ਪਿਆ ਏ।
ਹਾਂ,
ਆਹੋ,
30,000 ਦਾ।
ਕਿੰਨਾ ਸੋਹਣਾ ਨਿੱਕਾ ਜਿਹਾ ਡਿਜ਼ਾਈਨ ਹੈ।
30,000 ਦਾ ਆਉਂਦੇ ਦਾ ਅਸਲੀ ਡਿਜ਼ਾਈਨ।
ਦੀਦੀ, ਬਹੁਤਾ ਹੀ ਪਿਆਰਾ ਲੱਗਾ ਵਾ, ਕਦੀ ਕਦੀ ਮਿਲਦੀ ਨੀ ਏਦਾਂ ਦੀ ਚੀਜ਼।
ਤੇ ਉਹ ਨਹੀਂ ਨਹੀਂ, ਉਹ ਹੁਣ ਆ ਪਾਉਂਦੀ ਫਿਰਦੀ, ਉਹ ਤੇ ਮੁੰਦਰੀ ਬਾਬੇ ਨੂੰ ਦੇ ਆਈ ਆ।
ਆਹੋ, ਹੁਣ ਆਹ ਪਾਉਣਾ ਵਾ।
ਇਹ ਦੇਣਾ ਈ ਓ,
ਅੱਛਾ, ਕੋਈ
ਹੁਣ ਇਹ ਪਾਉਣਾ।
ਹੁਣ ਇਹ ਪਾਉਣਾ ਈ ਓ।
ਕਰਮਜੀਤ ਕਹਿਣ ਡਈ ਕੋਈ ਤੈਨੂੰ ਤੁਹਾਡੇ ਕੋਲ ਮੁੰਡਾ ਹੈ ਕੋਈ ਪੀਅਰ?
ਆਹੋ।
ਪੀਆਰ ਕਿੱਥੇ?
ਕਿੱਥੇ ਮਤਲਬ ਹੋਵੇ ਜਾਂ ਕੈਨੇਡਾ ਤੇ ਜਾਂ ਇਟਲੀ।
ਕੈਨੇਡਾ ਕਨੂਡੇ ਹੈਗੇ ਆ ਮੁੰਡੇ। ਹਾਂ, ਤੇ ਕੀ ਕਰਦੀ ਕੁੜੀ?
ਕੀ ਪ੍ਰੋਗਰਾਮ ਉਹਨਾਂ ਦਾ?
ਤੁਸੀਂ ਦੱਸੋ ਕੀ ਆ ਕੁੜੀ?
ਕੁੜੀ ਮਤਲਬ ਉਹ ਵੀ ਬਾਹਰੋਂ ਹੀ ਆਈ ਆ।
ਹਾਂ।
ਕੈਨੇਡਾ ਤੋਂ।
ਹਾਂ, ਰਿਸ਼ਤਿਆਂ ਦੀ ਗੱਲ।
ਲਓ ਜੀ, ਰਿਸ਼ਤਿਆਂ ਦੀ ਗੱਲ ਚੱਲ ਗਈ ਹੈ ਜੀ।
ਤੇ ਆ ਗਈ ਸਾਡੀ ਵਿਚੋਲਣ।
ਆਹ ਰਿਸ਼ਤੇ, ਲਓ ਜੀ, ਹੁਣ
ਆਂਟੀ ਸਾਡੀ ਰਿਸ਼ਤੇ ਬੜੇ ਕਰਾਉਂਦੀ।
ਤੇ
ਰਿਸ਼ਤੇ ਦੀ ਤੇ ਮੈਨੂੰ ਦੱਸਦੀ, ਉਦੋਂ ਆਂਟੀ ਨੂੰ ਵਿਚੋਲਣ ਪਾ ਲੈਂਦੇ। ਐ ਲਾ
ਹਾਂ, ਨਹੀਂ ਆਂਟੀ
ਅੱਗੇ ਪਾਉਂਦੇ ਹੁੰਦੇ ਸੀਗੇ।
ਲੈ, ਤੇ ਆ ਉਦੋਂ ਆਂਟੀ ਨੂੰ ਵਿਚੋਲਣ ਪਾ ਲੈਣਾ ਸੀ।
ਪਾਉਂਦੇ ਨਹੀਂ। ਯਾਰ ਆਂਟੀ ਪਤਾ ਕੀ, ਆਂਟੀ ਨੇ ਗੁਰਦੁਆਰੇ ਦਾ ਕੰਮ ਆਰੰਭਿਆ, ਸੱਚੀ ਦੱਸਾਂ ਤੁਹਾਨੂੰ ਮੈਂ।
ਹਾਂ ਹਾਂ,
ਜਿਹੜੀ ਗੱਲ ਆ।
ਹਾਂ, ਆਂਟੀ ਨੇ ਕੋਈ ਜ਼ਿੰਮੇਵਾਰੀ ਬਹੁਤ ਵੱਡੀ ਚੁੱਕੀ ਆ ਤੇ ਆਂਟੀ ਉਹ ਨਿਭਾਉਂਦੇ ਆ, ਤੇ ਅਸੀਂ ਫਿਰ ਜਦੋਂ ਆਂਟੀ ਨੂੰ ਲੱਭਣਾ ਪੈਂਦਾ ਹੁੰਦਾ ਸੀ
ਠੀਕ ਹੈ, ਠੀਕ ਹੈ,
ਹਾਂ।
ਤਾਂ ਕਰਕੇ ਥੋੜਾ ਜਿਹਾ ਘੱਟ ਕੰਮ ਕਰਤਾ ਆਂਟੀ ਦਾ।
ਠੀਕ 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 ਠੀਕ।
ਹੁਣ ਫੇਰ ਕੋਈ ਨੀ ਗੱਲ ਨੀ, ਵਿਚੋਲੇ ਵਿਚਾਲੇ ਸੀਨ ਚ ਪਾ
ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਗਾਂਹ ਲੋੜ ਪੈਣੀ ਹੈ ਫਿਰ ਆਪਾਂ ਨੂੰ
ਹਾਂ, ਕੋਈ ਨੀ,
ਚੋਲੀ ਪਾਇਓ।
ਵੀਡੀਓ ਵਿੱਚ।
ਆਂਟੀ ਨੂੰ ਪਾਉਂਦੇ ਰਹੇ ਆ ਵਿਚੋਲਿਆਂ 'ਚ।
ਆਹੋ, ਤੇ ਫੇਰ ਹੁਣ ਉਹਦੇ ਵਿੱਚ ਪਾਵਾਂਗੇ ਫੇਰ।
ਉਹ ਫੈਮਿਲੀ ਮਤਲਬ ਵਧੀਆ ਜਿਹਨੂੰ ਆਂਦੇ ਆ।
ਹਾਂ।
ਤੇ ਉਹਦਾ ਭਰਾ ਵੀ ਉੱਥੇ ਹੀ ਆ ਇੰਗਲੈਂਡ।
ਹਾਂ।
ਤੇ ਭਾਬੀ ਵੀ।
ਤੇ ਕੁੜੀ ਇੰਗਲੈਂਡ ਵਾ?
ਤੇ ਕੁੜੀ ਵੀ ਉੱਥੋਂ ਹੀ ਆਈ ਆ।
ਮੁੰਡਾ ਇੰਗਲੈਂਡ ਆਪਣੇ ਕੈਨੇਡਾ ਵਾ।
ਤੇ ਮੁੰਡਾ ਪੀਆਰ ਮਤਲਬ ਆਂਦੇ ਵੀ ਹੋਵੇ ਜਿਹੜਾ ਮਤਲਬ ਇੱਕ ਖਾਣ ਪੀਣ ਵਾਲਾ ਹੋਵੇ।
ਤੇ ਕੈਨੇਡਾ ਕਨੂਡਾ ਵੀ ਹੋਵੇ ਭਾਵੇਂ।
ਕੈਨੇਡਾ ਹੋਵੇ ਜਾਂ ਇੱਥੇ ਆਸਟ੍ਰੇਲੀਆ ਵੀ ਹੋ ਸਕਦਾ।
ਨਹੀਂ ਤੇ ਕਿੱਦਾਂ ਦੀ ਆ ਕੁੜੀ, ਸੋਹਣੀ ਆ?
ਆਸਟ੍ਰੇਲੀਆ ਇੱਕ ਹੈਗਾ ਹੋਰ ਵੀ ਏਦਾਂ।
ਕੁੜੀ ਸੋਹਣੀ ਜਵਾਨ ਵਾ ਕੁੜੀ, ਮਤਲਬ ਖਾਨਦਾਨ ਪਰਿਵਾਰ ਦੀ ਕੁੜੀ ਆ।
ਹਾਂ, ਦਿਖਾਇਓ। ਤੇ ਖਾਨਦਾਨ ਤੇ ਸਾਡੇ ਕੋਲ ਵੀ ਵਾਧੂ।
ਲਓ ਜੀ ਦੀਦੀ, ਤੁਸੀਂ ਤੇ ਫਿਰ ਮਾਂਜੋ ਹਾਂ ਹੱਥ ਮੜਾਏ ਜਾ ਕੇ ਚੂੜੀ।
ਮੈਂ ਧਰਿਆ ਪਿਆ, ਚੱਲ ਇਹਨੂੰ ਲਿਆ ਦੇ, ਮੈਂ ਅੱਗ ਬਾਲਾਂ ਲਿਆ, ਮਿੰਟੋ ਮਿੰਟੀ ਸਾਗ ਮੈਂ
ਮਾਂਜਾ ਕਿੱਥੇ ਦਿੰਦੇ, ਜਿੰਨੇ
ਧੋਈਏ ਤੇ
ਪਾ
ਤਗੜੇ ਉਹਨੇ ਕੀ ਕਹਿੰਦੇ, ਜਿੰਨਾ ਵੱਡਾ ਘਰ
ਸਹੀ ਇਹਨੂੰ।
ਧੋਨੇ ਆ।
ਸਹੀ ਗੱਲ।
ਓਨਾ ਭੁੱਖ ਦਾ ਡਰ।
ਮੈਂ ਅੱਗ ਬਾਲਾਂ, ਤੁਸੀਂ ਧੋਵੋ ਤੇ ਮਿੰਟੋ ਮਿੰਟੀ ਪਾ ਕੇ ਕੰਮ ਨਿਬੇੜ
ਰਿਸ਼ਤੇ ਲੋਕੀ ਆਂਦੇ ਕਰਾ ਦੋ।
ਮੈਂ ਕਿਹਾ
ਅੱਜ ਤੁਹਾਡਾ ਸਾਗ ਮੈਂ ਰਹਿੰਦੀ।
ਗੁਰਮੀਤ, ਮੈਂ ਕਿਹਾ ਸ਼ਾਇਦ ਹੁਣ ਉਹਦੇ ਰਿਸ਼ਤਾ ਹੋਣ ਲੱਗਾ ਤੇ ਮੈਂ ਕਿਹਾ ਦੀਦੀ ਨੂੰ ਪੈਣਾ ਵਾ ਚੂੜੀ ਫਿਰ, ਤੇ ਦੀਦੀ ਨੇ ਮੈਂ ਕਿਹਾ ਵੀ ਮਾਂਜੋ ਹੱਥ ਉੱਤੇ ਚੱਲ ਕੇ ਤੇ ਹੱਥ ਮਾਂਜੋ ਹੈ ਨਾ।
ਆਹੋ, ਹੱਥ ਮਾਂਜ ਦਿੰਨੇ, ਕੋਈ ਗੱਲ ਨੀ। ਮੈਂ ਕੀ ਮੈਡੀਕਲ,
ਤੇ
ਨਹੀਂ, ਮੇਰੀ ਗੱਲ ਸੁਣੋ ਤੁਸੀਂ।
ਮੈਂ ਪਾਰਲਰ ਵਾਲੀ ਨੂੰ ਕਹਿ ਕੇ ਕਹਿੰਦੀ ਮੇਰਾ ਪੈਡੀਕਲ ਕਰਕੇ ਜਾ।
ਮੁੰਡਾ ਕੋਨਾ ਤੇ ਨੀਗਾ?
ਹੈ ਨਹੀਂ ਹੈ, ਮੈਂ ਨਹੀਂ ਕਹਿ ਸਕਦੀ।
ਮੈਂ ਮੈਂ ਨਹੀਂ
ਮੁੰਡਾ ਕੋਨਾ ਤੇ ਨੀ ਕਿਤੇ?
ਸਰਦਾਰ ਵਾ, ਦਮਾਲੇ ਵਾਲਾ ਮੁੰਡਾ ਵਾ।
ਸਰਦਾਰ ਚਾਹੀਦਾ ਵਾ।
ਭੈਣਾਂ ਦਿਖਾ ਦੇ ਹਾਂ
ਹਾਂ।
ਮੇਰੀ ਗੱਲ ਸੁਣੋ, ਦੀਦੀ ਹੱਥ ਮਾਂਜੇ ਤੇ ਜਿਹੜੇ ਆਂਟੀ ਮਿਹਨਤ ਕਰਕੇ ਇੰਨੀ ਦੂਰੋਂ ਚੱਲ ਕੇ।
ਕੁੜੀ।
ਤੇ ਆਂਟੀ ਨੂੰ ਤੇ ਫਿਰ ਕੈਂਠਾ ਪੈਣਾ ਨਾ ਫਿਰ ਆਂਟੀ ਨੂੰ ਤੇ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ।
ਮੰਮੀ ਆਪਣੀ ਅਗੂਆ ਲਈ 7 ਮੀਟਰ ਦੀ ਪੱਗ ਚੁੱਕਣੀ ਆ।
ਮੁੰਡੇ ਹੈਗੇ ਆ, ਕੋਈ ਗੱਲ ਨੀ, ਤੂੰ ਮੁੰਡੇ ਬਥੇਰੇ ਆ,
ਮੁੰਡੇ ਬੜੇ ਆ, ਕੁੜੀਆਂ ਨੀ ਲੱਭਣ ਡਈਆਂ।
ਹਾਂਜੀ।
ਹਾਂ, ਇਹ ਤੇ ਗੱਲ ਸਹੀ ਵਾਕਿਆ ਵਾਲਾ।
ਮੁੰਡੇ ਵਾਧੂ ਆ।
ਕੁੜੀਆਂ ਦਾ ਤੇ ਹੁਣ ਨਾ ਮੁੰਡਿਆਂ ਦਾ ਹੜ੍ਹ ਆ ਗਿਆ ਤੇ ਕੁੜੀਆਂ ਅੱਗੇ ਕੁੜੀਆਂ ਦਾ ਹੜ੍ਹ ਆਇਆ ਹੁੰਦਾ।
ਨਾਲੇ ਆਂਟੀ ਜੀ ਦੋ ਦਿਲ ਜੋੜਨੇ ਨਾ ਬਹੁਤ ਵੱਡਾ ਪੁੰਨ ਹੁੰਦਾ ਵਾ।
ਹਾਂ, ਕੋਈ ਸਮਾਂ ਹੀ ਅੱਗੇ ਹੈ ਨਾ ਵੀ ਜਦੋਂ
ਮੈਂ ਤਾਂ ਪਤਾ ਨੀ
ਕੁੜੀਆਂ ਦੀ ਵੈਲਿਊ ਹੁਣ ਹੋਈ ਆ।
ਹਾਂਜੀ।
ਹੁਣ ਵੈਲਿਊ ਹੋਈ ਆ ਕੁੜੀਆਂ ਦੀ।
ਇੱਕ ਹੁਣ ਉਹ ਲੱਭਿਆ ਰਿਸ਼ਤਾ ਮੁੰਡਾ ਪੁਲਿਸ, 2 ਕਿੱਲੇ ਪੈਲੀ, ਕੋਠੀ ਕੁਠੀ ਬਣੀ, ਕੱਲਾ ਕੱਲਾ ਮੁੰਡਾ ਜੋ।
ਹੁਣ ਕਹਿੰਦੇ ਆ ਵੀ ਕੋਈ ਗੱਲ ਨੀ, ਆਉਣ ਦੋ, ਆਪਾਂ ਕੁਛ ਨੀ ਲੈਂਦੇ ਤੁਹਾਡੇ ਕੋਲ।
ਪੜ੍ਹੀ ਲਿਖੀ ਹੋਣੀ ਚਾਹੀਦੀ ਬਸ, ਖਾਲੀ ਪੜ੍ਹੀ ਲਿਖੀ ਹੋਵੇ ਬਸ, ਫੇਰ ਕੋਈ ਗੱਲ ਨਹੀਂ ਹੈ ਨਾ।
ਹਾਂ, ਹੁਣ ਦਸ ਦਸ ਵਾਲੀਆਂ ਵੀ ਜਾਈ ਜਾਂਦੇ ਬੜਿਆਈ।
ਤੇ ਤੂੰ ਹਾਂ ਲੱਭ ਲੋ ਕੁੜੀ ਜਵਾਨ ਲੱਭੇ ਸੋਹਣੀ ਹਨਾ।
ਦਾ ਜਾ ਦਾਦਾ ਵਾਲੀਆਂ ਜਾਂਦੀਆਂ ਬਸ। ਕੋਈ ਸਮਾਂ ਗਾੜੀ ਆਇਆ ਨਾ, ਜੇ ਹਿਸਾਬ ਨਾਲ ਕੁੜੀਆਂ ਹੋਣ ਨਹੀਂ ਦਿੰਦੇ, ਗਾਂਹ ਸਮਾਂ ਆਇਆ ਨਾ, ਮੈਨੂੰ ਲੱਗਦਾ ਰਿਸ਼ਤਾ ਲੱਭਿਆ ਬੜੀ ਮੁਸ਼ਕਲ ਕਰਿਆ ਕਰਨਾ ਵਾ।
ਹਾਂ, ਬੜੀ ਮੁਸ਼ਕਲ।
ਹਾਂ, ਬੜੀ ਮੁਸ਼ਕਲ ਲੱਭਣਾ ਰਿਸ਼ਤਾ, ਇਹ ਵੀ ਸਮਾਂ ਹੈਗਾ।
ਲੋਕਾਂ ਨੇ ਆਖਿਆ ਕਰਨਾ, ਤੇਰੀ ਧੀ ਹੈਗੀ, ਤੂੰ ਜੇ ਫਲਾਣੇ ਵੱਲ ਕਰਦੇ ਤੈਨੂੰ ਤਾਂ ਰਿਸ਼ਤਾ ਮਿਲਣਾ, ਜੇ ਤੇਰੇ ਘਰ ਧੀ ਹੈ ਨਹੀਂ ਤੈਨੂੰ ਰਿਸ਼ਤਾ ਹੀ ਨਹੀਂ ਮਿਲਣਾ।
ਆਹ ਰਿਸ਼ਤਾ ਹੀ ਨਹੀਂ ਮਿਲਣਾ, ਬਸ ਗੱਲ
ਮੈਂ ਤੂੰ
ਪਤਾ ਕਿੰਨੇ
ਆ।
ਹਾਂ ਗੱਲ ਕਰਦੀ ਤੇ ਮੈਂ ਹੁਣੇ ਹੁਣੇ ਆਪਣਾ ਮੁੰਡਾ ਵਿਆਹ ਲਈ।
ਕਹਿੰਦਾ। ਨਹੀਂ ਦੀਦੀ, ਜੇ
ਨਹੀਂ, ਹੁਣ ਕੁੜੀਆਂ ਅੱਜ ਕੱਲ੍ਹ ਲੱਭਣ ਨੀ ਡਈਆਂ ਭੈਣ ਜੀ, ਸੱਚ ਵਾ।
ਆਹ ਕਿ ਮੈਂ ਤੇ ਆਪਣਾ ਮੁੰਡਾ ਟਾਈਮ ਸਿਰ ਵਿਆਹ ਲਾਂ ਫਿਰ,
ਆਂਟੀ ਜੀ ਵੀ ਜੇ
ਆਹੋ।
ਹੁਣੇ ਵਗਦੀ ਆ ਤੇ ਵਾਲਾ ਵਾਲਾ ਫਿਰ ਮੈਂ।
ਤੁਹਾਡੀ ਵੀ ਧੀ ਹੁੰਦੀ ਤੇ ਸੋਹਣਾ ਘਰ ਵਸ ਜਾਂਦਾ ਹਨਾ।
ਮੈਨੂੰ ਕਰਮਜੀਤ ਨੇ ਦੱਸਿਆ ਤੇ ਮੈਂ ਫੋਨ ਲਾਉਣ ਦੀ ਕਾਕੇ ਦਾ ਲਖਵੀਰ ਦਾ ਨੰਬਰ ਲੱਭਣ।
ਭੈਣਾ ਪਹਿਲਾਂ ਜੋੜੀਆਂ ਰਲਾਉਂਦੇ ਸੀ।
ਮੈਂ ਬਾਕੀ ਕਹਿਣਾ ਗੁਰਮੀਤ, ਗੁਰਮੀਤ, ਬੜੇ ਦਿਨ ਹੋ ਗਏ, ਮੈਂ ਕਿਹਾ ਤੂੰ ਕਦੀ ਜ਼ਿੰਦਗੀ 'ਚ ਗੋਹਾ ਨਹੀਂ ਸੁੱਟਿਆ ਤੇ ਅੱਜ ਚੁੱਕ ਲਾ ਟੋਕਰਾ ਫਿਰ ਮਾੜਾ ਜਿਹਾ।
ਗੋਇਆ ਕੀ, ਮੈਂ ਕਿਹਾ ਲਿਆਓ ਤੁਹਾਡਾ ਸਾਗ ਮੈਂ ਬਣਾ ਕੇ ਜਾਂਦੀ ਆਂ। ਤੁਸੀਂ ਆਂਦੀਆਂ ਟਾਈਮ ਨਹੀਂ, ਟਾਈਮ ਨਹੀਂ, ਲਿਆਓ ਮੈਂ ਬਣਾਵਾਂ।
ਐ ਸਾਗ ਬਣਾਉਣ ਲੱਗੀ ਹੁਣ।
ਸਾਗ ਮੈਂ ਕਿਹਾ ਚਾਚੀ ਬਸ ਤੂੰ ਸਾਗ ਧੋ ਦੇ।
ਇਹ ਵੀ ਬੈਸਟ ਆ ਕੰਮ।
ਮੈਂ ਬਾਲਦੀ ਅੱਗ ਤੇ ਵੇਖੀ ਹਾਂ ਸਾਗ ਤੁਹਾਡਾ ਰਿੰਨ ਕੇ ਜਾਂਦੀ।
ਇਹਨੇ ਦੀਦੀ ਨਾ ਸਾਗ ਜਿਹੜਾ ਬਣਾਉਣਾ ਤੇ ਦੂਰ ਦੀ ਗੱਲ ਆ, ਛਿੱਲਣਾ ਨਾ ਇਹਨੇ, ਛਿੱਲਣਾ ਨੇ ਕੰਮ ਵੇਖੋ ਕਿੱਦਾਂ ਵੱਟ ਕੱਢਦੀ ਆ। ਆਹੋ।
ਹਾਏ, ਛਿੱਲ ਛਿੱਲ ਕੇ ਰੱਖ ਦੇ।
ਚੰਗੀ ਤਰ੍ਹਾਂ ਮੁੱਛਾਂ ਲਾਉਂਦੇ ਆ।
ਨਹੀਂ ਚਾਚੀ, ਉਹ ਤਾਂ ਗੱਲ ਸਹੀ ਆ।
ਹਾਂ, ਨਹੀਂ ਇਹਦੀਆਂ ਛਿੱਲਾਂ।
ਪੂਰੀ ਰੀਝ ਨਾਲ ਛਿੱਲਦੀ ਆ।
ਗੱਲ ਸੁਣੋ, ਬਸ ਕਰੋ, ਪਾਲਕ ਬਹੁਤ ਹੋ ਗਈ।
ਮੇਰੀ ਸੁਣੋ ਗੱਲ, ਚਾਹੇ ਲੜਾਕਾ ਬੰਦਾ ਹੋਵੇ ਤੇ ਚਾਹੇ ਹੋਏ ਸਾਗ, ਛਿੱਲ ਛਿੱਲ ਕੇ ਰੱਖ ਦਈਦਾ।
ਹਾਂਜੀ। ਛਿੱਲ ਛਿੱਲ ਕੇ।
ਛਿੱਲ ਕੇ।
ਛਿੱਲ ਛਿੱਲ ਕੇ ਰੱਖ ਦਿੰਦਾ ਚੰਗੀ ਤਰ੍ਹਾਂ।
ਨੋ ਵਾਧੂ ਤੇ ਨੋ ਲੋਹਾ ਘਟਿਆ ਹੋਊਗਾ।
ਆਹੋ। ਨਹੀਂ ਨਹੀਂ, ਨਹੀਂ, ਬੜੀ ਹੈ ਪਾਲਕ।
ਇਹ ਨਿਰਾ ਹੀ ਪਾਲਕ ਹੋ ਜਾਣੀ ਫਿਰ।
ਭੂਆ ਜੀ, ਉਹ ਸਾਗ ਦਾ ਸਵਾਦ ਨਹੀਂ ਰਹਿਣਾ।
ਜੇ ਤੁਸੀਂ ਹਾਂ, ਜੇ ਤੁਸੀਂ ਪਾਲਕ ਦਾ ਹੀ ਖਾਣਾ, 4 ਦਿਨ ਮਗਰੋਂ ਨਿਰੀ ਪਾਲਕ ਬਣਾ ਕੇ ਗੰਦਲਾਂ ਦਾ ਸਵਾਦ
ਉਹ ਤੇ ਹੁਣ
ਆ ਚਲੋ ਫਿਰ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ।
ਰਹਿਣ ਦੋ।
ਅੱਜ ਬੀਬੀਆਂ ਸਾਰੀਆਂ ਸਾਗ ਦੇ ਦੁਆਲੇ ਹੋਈਆਂ ਵਾ ਤੇ ਨਾਲੇ ਰਕਬੀਰ ਆ ਗਿਆ ਵਾ ਮੈਨੂੰ ਲੱਗਦਾ ਹੈ ਨਾ।
ਆ ਗਿਆ।
ਆ ਗਿਆ ਰਕਬੀਰ ਤੇ ਨਾਲੇ ਆਂਟੀ ਜੀ ਵੀ ਆ ਗਏ ਨੇ।
ਬਾਏ ਬਾਏ ਕਰੋ।
ਆਹੋ, ਇੱਥੋਂ ਹੀ ਵੇਖ ਲਓ, ਨਾਲੇ ਰਕਬੀਰ ਨਾਲੇ ਆਂਟੀ ਜੀ ਆ ਗਏ ਨੇ।
ਕਬੀਰ ਵੇ, ਤੂੰ ਤਾਂ ਮੇਰਾ ਨਾਂ ਹੀ ਪਤਾ ਕਬੀਰ ਹੈ। ਆਂਟੀ ਜੀ, ਸਤਿ ਸ਼੍ਰੀ ਅਕਾਲ।
ਹੈਲੋ।
ਸੱਚੀ ਕੋ ਮਾਤਾ, ਮੈਂ ਵੇਖਿਆ, ਮੈਂ ਅੱਜ ਰਕਬੀਰ ਨਹੀਂ ਹਾਲੀ ਆਇਆ।
ਕਬੀਰ ਭੈਣੇ ਮੇਰੇ ਲਾਗੇ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਆਂਟੀ ਰਿਸ਼ਤਾ ਲੈ ਕੇ ਆ ਗਈ ਉਹ ਅੱਜ।
ਫੇਰ ਚਲੋ ਜੀ।
ਚਲੋ ਲੈ।
ਉਹ ਉਧਰ ਇੱਕ ਮਹਾਂਪੁਰਸ਼ ਹੋਰ ਆ ਗਏ ਨੇ, ਆ ਜਾਓ। ਐਂਟੀ ਤੁਹਾਨੂੰ ਵੀ ਚਾਹੀਦੀ ਆ।
ਇਹਨੇ ਕੀ ਕਰਨਾ ਵਾ?
ਤੂੰ ਆ ਜਾ।
ਆ ਜਾਓ ਐਂਟੀ, ਤੁਹਾਨੂੰ ਵੀ ਚਾਹੀਦੀ ਤੇ।
ਅੱਜ ਸਾਗ ਕੌਣ ਬਣਾਉਣ ਲੱਗਾ ਵਾ?
ਮੈਂ।
ਅੱਜ ਗੁਰਮੀਤ ਬਾਵਾ।
ਮੈਂ ਕਿਹਾ ਤੁਹਾਨੂੰ ਸਾਗ ਮੈਂ ਬਣਾ ਕੇ ਦੇ ਕੇ ਜਾਣੀ।
ਅੱਜ ਗੁਰਮੀਤ ਬਾਬਾ ਸਾਗ ਬਣਾਊਗਾ।
ਸਾਗ ਬਣਾਉਣ ਲੱਗੀ ਆ।
ਯਾਰ ਗੁਰਮੀਤ ਬਾਬਾ ਦਾ ਗਾਣਾ ਤਾਂ ਚੇਤੇ ਕਰੋ।
ਅੱਜ ਉਧਰ ਜੇਠ ਭਰਜਾਈ ਦੀ ਲੜਾਈ ਹੋ ਗਈ ਓ।
ਆਹੋ।
ਮੈਂ ਗੱਲ ਨਹੀਂ, ਉਹ ਤਾਂ ਆਪਣੇ ਰੌਲਾ ਪਾਉਂਦੇ, ਮੈਂ ਗੱਲ ਕੀ ਕਰ।
ਆ ਜਾਓ ਦੀਦੀ, ਚਲੋ ਚਲੋ। ਜਾਣਾ ਉਹਨਾਂ ਨੇ?
ਲਓ ਜੀ,
ਹਾਂ, ਮੈਂ ਹੁਣ ਫੋਟੋ ਪਾਉਣੀ ਆ ਤੇ
ਕਿੱਥੇ?
ਅੱਜ ਸਾਰਿਆਂ ਨੂੰ ਪੈ ਗਈ ਹੈ ਕਾਹਲੀ ਤੇ ਕੱਲ ਨੂੰ ਦੀਦੀ ਹੋਣਾਂ ਕੋਲ ਟਾਈਮ ਹੈ ਨਹੀਂਗਾ, ਤਾਂ ਕਰਕੇ ਅੱਜ ਸਾਰੇ ਆਂਦੇ ਵੀ ਸਾਰੇ ਸੀਨ ਕਰਾ ਲਈਏ ਆਪਣੋ ਆਪਣੇ।
ਤੇ ਮੈਂ ਚੁੱਕ ਲਿਆ ਟੋਕਰਾ ਸਿਰ ਤੇ।
ਆਹੋ।
ਸਾਰਿਆਂ ਨੂੰ ਪੈ ਗਈ ਆਪੋ ਆਪਣੀ ਤੇ ਤੂੰ। ਆ ਮੈਂ ਚੁੱਪ ਕਰ ਜਾ, ਗਾੜੀ ਨਾਲ ਗੱਲ ਕਰੇ, ਮੈਂ ਟੋਕਰੇ ਦੀ ਗੱਲ ਕਰਤੀ ਜੋ।
ਚਾਚੀ, ਚਾਚੀ, ਇਹਨੂੰ ਸੋਹਣਾ ਧੋ ਕੇ ਰੱਖ ਦੋ।
ਗਾੜੀ ਮੈਂ ਕੀ ਕਰਤੀ ਆ?
ਚਲੋ ਜੀ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਓਕੇ, ਸਾਰਿਆਂ ਨੇ ਕਰ ਦੋ ਬਾਏ ਬਾਏ ਤੇ ਨਾਲੇ ਵੀਡੀਓ ਬਣਾਉਣ ਲੱਗੇ ਹੁਣ ਆਪਾਂ ਤੇ ਵੀਡੀਓ 'ਚ ਮਿਲਦੇ ਆ ਬਾਕੀ ਆਪਾਂ, ਹੈ ਨਾ, ਹੁਣ ਸਾਰਿਆਂ ਨੇ ਫਿਰ।
ਹਾਂਜੀ।
ਇੱਥੇ ਫੋਟੋ।